ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਕਾਫੀ ਗੱਡੀਆਂ ਲੈ ਕੇ ਪਹੁੰਚੇ ਹਾਂ। ਰੇਟ, ਗੱਡੀਆਂ ਤੇ ਵੀਡੀਓ ਸਾਰਾ ਕੁਝ ਤੁਹਾਨੂੰ ਪਸੰਦ ਆਊਗਾ। ਲਾਸਟ ਤੱਕ ਜਰੂਰ ਆਪਣੀ ਵੀਡੀਓ ਦੇਖਿਓ ਜੀ, ਚੈੱਕ ਆਊਟ ਜਰੂਰ ਕਰਿਓ। ਪਹਿਲਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਫ੍ਰੀ 'ਚ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਸਕੋਰਪੀਓ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਐਸ ਦਸ ਦੋ ਹਜ਼ਾਰ ਸਤਾਰਾਂ ਮਾਡਲ, ਜਮਾ ਨਵੀਂ ਤੇ ਸਾਰਾ ਕੁਝ ਵਧੀਆ ਜੀ। ਪੰਜਾਬ ਨੰਬਰ ਹੈ ਤੇ ਪੈਡ ਨੰਬਰ ਲੱਗਿਆ ਹੋਇਆ ਸੀ, ਨੰਬਰ ਗੱਡੀ ਦਾ ਖਰੀਦਿਆ ਹੋਇਆ ਤੇ ਗੱਡੀ ਕੁੱਲ ਸੰਤਾਲੀ ਹਜ਼ਾਰ ਚੱਲੀ ਹੋਈ ਹੈ। ਸਾਰਾ ਕੁਝ ਵਧੀਆ ਜੀ। ਟਾਇਰ ਆਪਾਂ ਨੂੰ ਆ ਲਾਏ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਦੋਵੇਂ ਚਾਬੀਆਂ ਓਰੀਜਨਲ ਨਾਲ ਮਿਲ ਜਾਣਗੀਆਂ। ਬਾਕੀ ਟਾਇਰਾਂ 'ਚ ਅਲਾਈ ਚੈੱਕ ਕਰੋ ਜੀ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਸਾਢੇ ਕੁ ਬਾਰਾਂ ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਮਾਲਕ ਕਹਿੰਦੇ ਨੇ ਰੇਟ ਕਰ ਲਵਾਂਗੇ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾਓ, ਗੱਡੀ ਨੂੰ ਦੇਖ ਸਕਦੇ ਹੋ। ਬਾਕੀ ਅੰਦਰੋਂ ਫੋਟੋਆਂ ਚੈੱਕ ਕਰੋ ਜੀ, ਬਹੁਤ ਸੋਹਣੀ ਗੱਡੀ ਆ, ਜਿਵੇਂ ਕਿ ਸ਼ੋਰੂਮ ਚੋਂ ਕਢਵਾਈ ਹੁੰਦੀ ਹੈ ਉਵੇਂ ਦੀ ਕੰਡੀਸ਼ਨ ਆਪਾਂ ਨੂੰ ਮਿਲੂਗੀ। ਸੀਟ ਕਵਰ, ਮੈਟਿੰਗ, ਇੰਟੀਰੀਅਰ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਬਾਕੀ ਮੀਟਰ ਮੂਟਰ ਆਪ ਹੀ ਚੈੱਕ ਕਰ ਲਓ। ਸਟੇਪਣੀ ਅਨਯੂਜ਼ ਹੈ ਜੀ, ਹਾਲੇ ਤੱਕ ਲੱਗੀ ਵੀ ਨਹੀਂ ਹੋਈ। ਬਾਕੀ ਰੇਟ ਹੋ ਜਾਊਗਾ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤਾਂ ਮਾਲਕ ਦਾ ਨੰਬਰ ਅਠਾਨਵੇਂ ਇੱਕ ਸੌ ਅਠਵੰਜਾ ਚੌਂਤੀ ਦੋ ਸੌ ਇਕਿਆਸੀ, ਗੱਲ ਕਰ ਸਕਦੇ ਹੋ। ਗੱਡੀ ਸੈਕਿੰਡ ਆਪਾਂ ਜੈਨ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਜੈਨ ਗੱਡੀ ਤੁਸੀਂ ਪਹਿਲਾਂ ਚੈੱਕ ਕਰੋ ਜੀ, ਰੇਟ ਵਗੈਰਾ ਤੇ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਮੈਂ ਦੱਸਦਾ ਸੀ, ਕਨਫਰਮ ਕਰਵਾਉਣਾ। ਮਾਡਲ ਚਾਰ ਆਪਾਂ ਨੂੰ ਮਿਲੂ ਜੀ, ਦੋ ਹਜ਼ਾਰ ਉਨੱਤੀ ਤੱਕ ਗੱਡੀ ਦੀ ਪਾਸਿੰਗ ਮਿਲ ਜੂਗੀ। ਜੈਨ ਐਲ ਐਕਸ ਆਈ ਹੈ ਜੀ, ਇੰਸ਼ੋਰੈਂਸ ਮਿਲ ਜੂਗਾ, ਪ੍ਰਦੂਸ਼ਣ ਹੈ ਜੀ, ਮਲੋਟ ਗੱਡੀ ਖੜੀ ਆ। ਕੰਡੀਸ਼ਨ ਚੈੱਕ ਕਰੋ, ਟਾਇਰ ਦੇਖੋ ਜੀ, ਰੰਗ ਦੇਖੋ, ਅੰਦਰੋਂ ਦੇਖੋ, ਹਰ ਚੀਜ਼ ਦੀਆਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਲੋਟ ਜਾ ਕੇ ਦੇਖ ਸਕਦੇ ਹੋ। ਰੇਟ ਤੁਸੀਂ ਫੋਨ ਤੇ ਕਨਫਰਮ ਕਰ ਲਿਓ, ਮਾਲਕ ਕਹਿੰਦੇ ਨੇ ਵੀ ਰੇਟ ਦੱਸ ਦਾਂਗੇ ਫੋਨ ਤੇ, ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਸੀ। ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਹੋਰ ਜਾਣਕਾਰੀ ਚਾਹੀਦੀ ਹੈ, ਜਾਣਕਾਰੀ ਲੈ ਲਿਓ, ਨਾਲੇ ਨੰਬਰ ਤੇ ਗੱਲ ਕਰਕੇ ਫੋਨ ਕਰਕੇ ਤੇ ਮਾਲਕ ਨਾਲ ਰੇਟ ਦੀ ਗੱਲ ਕਰ ਲਿਓ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਦਿੱਤਾ ਸੀ। ਗੱਲ ਕਰਦੇ ਹਾਂ ਆਪਾਂ ਇੱਕ ਹੋਰ ਜੈਨ ਗੱਡੀ ਲੈ ਕੇ ਪਹੁੰਚੇ ਹਾਂ। ਇਹ ਤੁਸੀਂ ਚੈੱਕ ਕਰੋ, ਕੁੱਲ ਪੈਂਹਠ ਹਜ਼ਾਰ ਦੀ ਆਪਾਂ ਲੈ ਕੇ ਪਹੁੰਚੇ ਹਾਂ। ਪੱਟੀ ਮਾਲਕ ਦਾ ਏਰੀਆ, ਪਾਸਿੰਗ ਹੈ ਨਹੀਂ, ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਪੰਜ ਮਾਡਲ ਹੈ, ਪੰਜਾਬ ਨੰਬਰ ਹੈ, ਰੇਟ ਵਗੈਰਾ ਤੁਹਾਨੂੰ ਸਾਰਾ ਕੁਛ ਮੈਂ ਕਨਫਰਮ ਕਰਵਾਈ ਦਿੱਤਾ। ਹੋਰ ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਲ ਕਰੋ ਜੀ। ਕੰਡੀਸ਼ਨ ਤੁਹਾਨੂੰ ਮੈਂ ਦਿਖਾਈ ਦਿੱਤੀ, ਰੇਟ ਵਗੈਰਾ ਤੁਹਾਨੂੰ ਦੱਸਤਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ, ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ ਸੀ। ਕੋਈ ਹੋਰ ਗੱਲ ਕਰਨੀ ਹੈ ਫੋਨ ਕਰਕੇ ਗੱਲ ਕਰ ਲਿਓ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ।
ਤੇ ਵੀਡੀਓ ਪਸੰਦ ਆਈ ਹੈ ਅੱਗੇ ਸ਼ੇਅਰ ਕਰ ਦਿਓ ਜਰੂਰ, ਲਾਈਕ ਕਰ ਦਿਓ, ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਿਓ ਜੀ। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਗੱਡੀ, ਮੋਟਰਸਾਈਕਲ ਦੀ, ਬੁਲਟ ਦੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਅੱਜ ਆਪਣੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਜੀ, ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਤੇ ਮਿਲਦੇ ਹਾਂ ਛੇਤੀ ਜੀ ਆਪਾਂ।